ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਆਪਣੇ ਆਪ ਨੂੰ ਕੀਮਤੀ ਕਿਵੇਂ ਬਣਾਉਣਾ ਹੈ। ਆਪਣੀ ਵੈਲਿਊ ਨੂੰ ਪਛਾਣੋ, ਆਪਣੇ ਆਪ ਨੂੰ ਵੈਲਿਊਏਬਲ ਬਣਾਓ ਔਰ ਕਿਵੇਂ ਬਣਾਉਣਾ ਹੈ, ਇਸੇ ਸਬੰਧ ਵਿੱਚ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਕਿਧਰੇ ਵੀ ਪਰਿਵਾਰ ਵਿੱਚ, ਕਿਸੇ ਸਭਾ ਵਿੱਚ, ਕਿਸੇ ਸੁਸਾਇਟੀ ਵਿੱਚ, ਮੰਦਰ ਗੁਰਦੁਆਰੇ ਵਿੱਚ, ਲੋਕਾਂ ਦੀ ਭੀੜ ਵਿੱਚ, ਰਿਸ਼ਤੇਦਾਰਾਂ ਦੀ ਮਜਲਸ ਵਿੱਚ ਆਪ ਬੈਠੇ ਹੋਵੋ, ਉੱਥੇ ਐਦਾਂ ਦਾ ਆਪਣਾ ਮਨ ਬਣਾ ਕੇ, ਸੋਚ ਬਣਾ ਕੇ ਨਾ ਬੈਠੋ ਬਈ ਸਾਰੇ ਮੇਰੀ ਗੱਲ ਸੁਣਨ ਤੇ ਮੇਰੀ ਗੱਲ ਦੇ ਨਾਲ ਹਾਂ ਵੀ ਮਿਲਾਉਣ, ਮੈਂ ਸਿਆਣਾ, ਇਹ ਸਾਰੇ ਸਰੋਤੇ ਬਣ ਜਾਣ ਤੇ ਮੈਂ ਬੁਲਾਰਾ ਬਣ ਜਾਂ। ਇਦਾਂ ਦੀ ਸੋਚ ਲੈ ਕੇ ਉਹਨਾਂ ਦੇ ਕੋਲ ਨਾ ਜਾਓ। ਹਰ ਬੰਦਾ ਆਪਣੇ ਆਪਣੇ ਘਰ ਦਾ ਰਾਜਾ ਹੈ, ਆਪਣੇ ਆਪਣੇ ਘਰ ਨੂੰ ਆਪਣੇ ਢੰਗ ਨਾਲ ਚਲਾ ਰਿਹਾ ਹੈ। ਤੂੰ ਚਲਾ ਰਿਹਾ, ਤੇਰੇ ਕੋਲ ਚਾਰ ਪੈਸੇ ਹੋਣਗੇ ਭਾਈ, ਤੇਰੀ ਜੇਬ ਵਿੱਚ ਹੋਣਗੇ, ਦੂਜੇ ਦੇ ਉੱਤੇ ਇਹਦਾ ਤਾਣ ਮਾਣ ਕਾਹਦਾ ਹੈ? ਦੂਜੇ ਨੂੰ ਇਹ ਕਾਹਦਾ ਵਜ਼ਨ ਵਿਖਾ ਰਹੇ ਹੋ ਵੀ ਮੇਰੇ ਕੋਲ ਕਾਰੋਬਾਰ ਚੰਗਾ ਹੈ, ਮੇਰੇ ਕੋਲ ਪੈਸੇ ਚੰਗੇ ਨੇ? ਜੇ ਤੇਰੇ ਕੋਲ ਪੜ੍ਹਾਈ ਲਿਖਾਈ, ਕੁਆਲੀਫਿਕੇਸ਼ਨ ਤੇਰੀ ਚੰਗੀ ਹੈ, ਤੇ ਤਾਂ ਵੀ ਤੇਰੇ ਕੋਲ ਹੈ ਨਾ, ਉਹਦਾ ਲਾਭ ਤੈਨੂੰ ਹੈ ਨਾ। ਜੇ ਦੂਜੇ ਕੋਲ ਨਹੀਂ ਤੇ ਹਾਨੀ ਦੂਜੇ ਨੂੰ ਹੋਏਗੀ। ਇਸ ਗੱਲ ਦਾ ਵਜ਼ਨ ਜਾਂ ਹੰਕਾਰ ਤੂੰ ਕਿਉਂ ਬਣਾ ਰਿਹਾ ਹੈ ਵੀ ਦੂਜੇ ਦੇ ਕੋਲ ਘੱਟ ਹੈ ਤੇ ਮੇਰੇ ਕੋਲ ਵੱਧ ਹੈ? ਜਿੰਨੀ ਬੰਦੇ ਕੋਲ ਤਲੀਮ ਹੋਵੇ, ਉਹਨੂੰ ਝੁਕਣ ਦੀ ਜਾਚ ਆ ਜਾਣੀ ਚਾਹੀਦੀ ਹੈ। ਸਭ ਤੋਂ ਪਹਿਲਾ ਨੁਕਤਾ ਹੈ ਵੀ ਕਿਸੇ ਵੀ ਸਭਾ ਮਜਲਸ ਦੇ ਅੰਦਰ ਬਹਿ ਕੇ ਬੋਲੋ, ਥੋੜ੍ਹਾ ਬੋਲੋ, ਮੁਸ਼ਕ ਕਪੂਰ ਵਰਗਾ ਬੋਲੋ, ਵਜ਼ਨਦਾਰ ਬੋਲੋ। ਆਪਣੇ ਆਪ ਨੂੰ ਹਾਈਲਾਈਟ ਕਰਨ ਦੀ ਕੋਸ਼ਿਸ਼ ਨਾ ਕਰੋ, ਆਪਣੇ ਆਪ ਨੂੰ ਸਿਆਣਾ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਤੇ ਸਿਆਣੇ ਬਣਦੇ ਬਣਦੇ ਕਮਲਿਆਂ ਦੀ ਗਿਣਤੀ ਵਿੱਚ ਤੁਹਾਡੀ ਗਿਣਤੀ ਆ ਜਾਏਗੀ। ਨੰਬਰ 2 ਦਾ ਨੁਕਤਾ, ਕਿਸੇ ਵੀ ਸਭਾ ਦੇ ਅੰਦਰ, ਮਜਲਸ ਦੇ ਅੰਦਰ, ਭਰਾਵਾਂ ਦੇ ਅੰਦਰ, ਭੈਣਾਂ ਦੇ ਅੰਦਰ, ਪਰਿਵਾਰ ਵਿੱਚ ਬਹਿ ਕੇ ਚੁਟਕਲੇ ਕਰੋ, ਪਰ ਗੰਦੇ ਚੁਟਕਲੇ ਨਾ ਕਰੋ, ਕਾਮੁਕ ਚੁਟਕਲੇ ਨਾ ਕਰੋ। ਹੱਸਣ ਲਈ ਇੱਕ ਹੀ ਗੱਲ ਨਹੀਂ ਹੁੰਦੀ, ਹੱਸਣ ਲਈ ਬੜੇ ਸਾਰੇ ਸਾਧਨ, ਗੱਲਾਂ ਬਾਤਾਂ, ਚੁਟਕਲਾ, ਮਸ਼ਕਰੀ ਹੋਰ ਵੀ ਹੁੰਦੇ ਨੇ, ਪਰ ਉਹਨਾਂ ਚੁਟਕਲਿਆਂ ਦੇ ਅੰਦਰ ਕਿਸੇ ਦੀ ਤੋਹੀਨ ਨਾ ਹੋਵੇ, ਕਿਸੇ ਦੀ ਬੇਇੱਜ਼ਤੀ ਨਾ ਹੋਵੇ, ਚੁਟਕਲੇ ਕਾਮੁਕ ਨਾ ਹੋਣ, ਚੁਟਕਲੇ ਇੱਕ ਮਿਆਰ ਦੇ ਅੰਦਰ ਹੋਣ, ਮਿਆਰ ਤੋਂ ਡਿੱਗੇ ਚੁਟਕਲੇ ਨਾ ਕਰੋ। ਨੰਬਰ 3 ਦਾ ਨੁਕਤਾ, ਜਦੋਂ ਵੀ ਕਿਧਰੇ ਤੁਸੀਂ ਬਹਿੰਦੇ ਹੋ ਨਾ, ਪਰਿਵਾਰ ਦੇ ਅੰਦਰ, ਰਿਸ਼ਤੇਦਾਰਾਂ ਦੇ ਅੰਦਰ, ਸੱਜੇ ਖੱਬੇ, ਉੱਥੇ ਕੇਵਲ ਬੋਲੋ ਹੀ ਨਾ, ਨਾਲ ਲੱਗਦੀ ਸੁਣਨ ਦੀ ਆਦਤ ਵੀ ਪਾਓ। ਅਗਰ ਤੁਹਾਡਾ ਕੋਈ ਵੱਡਾ ਬੈਠਾ ਹੈ, ਤਾਇਆ, ਚਾਚਾ, ਮਾਮਾ, ਫੁੱਫਾ ਜਾਂ ਹੋਰ ਕੋਈ, ਉਹ ਸਭਾ ਦੇ ਅੰਦਰ ਬੈਠੇ ਨੇ, ਮਜਲਸ ਦੇ ਅੰਦਰ ਨੇ, ਸੁਣਨ ਦੀ ਵੀ ਆਦਤ ਪਾ ਲਓ। ਐਦਾਂ ਨਹੀਂ ਵੀ ਚਾਰ ਲੋਕਾਂ ਨੇ ਕਹਿ ਦਿੱਤਾ, "ਵਾਹ ਜੀ ਵਾਹ, ਸਾਡਾ ਬੇਟਾ ਪੜ੍ਹਿਆ ਲਿਖਿਆ ਚੰਗਾ ਹੈ, ਸਿਆਣਾ ਚੰਗਾ ਹੈ," ਤੇ ਤੂੰ ਬੋਲੀ ਜਾਏਂ, ਕਿਸੇ ਦੀ ਸੁਣੇਂ ਨਾ।
ਇਹ ਆਦਤ ਪਾਓ ਵੀ ਮੈਂ ਸੁਣਨਾ ਵੀ ਹੈ। ਨੰਬਰ 4 ਦਾ ਪੁਆਇੰਟ ਨੋਟ ਕਰਿਓ, ਜਦੋਂ ਕੋਈ ਗੱਲ ਕਰ ਰਿਹਾ ਹੋਵੇ ਤੇ ਸਿਆਣਾ ਬੰਦਾ ਗੱਲ ਕਰਦਾ ਹੋਵੇ, ਉਹਦੀ ਗੱਲ ਨੂੰ ਵਿਚਕਾਰੋਂ ਨਾ ਕੱਟੋ, ਸੁਣੋ। ਕਦੇ-ਕਦੇ ਤੁਸੀਂ ਨੋਟ ਕੀਤਾ ਹੋਏਗਾ ਨਾ ਵੀ ਤੁਸੀਂ ਕਿਸੇ ਦੀ ਗੱਲ ਨੂੰ ਵਿਚਕਾਰੋਂ ਕੱਟ ਦਿੰਦੇ ਆ ਤੇ ਅਗਲਾ ਨਾਲੋਂ ਨਾਲ ਚੁੱਪ ਕਰ ਜਾਂਦਾ ਹੈ। ਤੁਸੀਂ ਦੂਜੀ ਵਾਰ ਕੱਟੀ, ਅਗਲਾ ਫੇਰ ਚੁੱਪ ਕਰ ਗਿਆ। ਇਹ ਉਹਦੀ ਸਿਆਣਪ ਏ। ਤੁਹਾਨੂੰ ਲੱਗਦਾ ਹੋਏਗਾ ਵੀ ਤੁਹਾਡੀ ਗੱਲ ਕਰਕੇ ਉਹ ਚੁੱਪ ਕਰ ਗਿਆ, ਨਹੀਂ, ਉਹ ਤੁਹਾਨੂੰ ਬੇਵਕੂਫ ਤੇ ਕਮਲਾ ਸਮਝ ਕੇ ਚੁੱਪ ਕਰ ਗਿਆ ਵੀ ਇਸ ਪਾਗਲ ਦੇ ਨਾਲ ਮਗਜ਼ਮਾਰੀ ਮੈਂ ਕੀ ਕਰਨੀ ਹੈ। ਤੋ ਮੇਰਾ ਮਤਲਬ ਹੈ ਘੱਟ ਬੋਲੋ, ਵਜ਼ਨਦਾਰ ਬੋਲੋ। ਇਸ ਤੋਂ ਅੱਗੇ ਚੱਲਨੇ ਆਂ। ਜੇ ਗੱਲ ਕਿਸੇ ਦੀ ਤੁਹਾਡੇ ਸਾਹਮਣੇ ਆਈ, ਉਹ ਗੱਲ ਜਵਾਬ ਦੇਣ ਦੇ ਯੋਗ ਹੈ, ਤੁਹਾਡੇ ਕੋਲ ਉਹਦਾ ਬਣਦਾ ਠਣਦਾ ਜਵਾਬ ਹੈ, ਤੇ ਜਵਾਬ ਜ਼ਰੂਰ ਦਿਓ। ਸਮਝਦਾਰੀ ਦੇ ਅੰਦਰ ਦਿਓ, ਸੱਭਿਅਤ ਲੈਂਗੁਏਜ ਦੇ ਅੰਦਰ ਦਿਓ, ਤੁਹਾਡੀ ਭਾਸ਼ਾ ਮਿਆਰ ਤੋਂ ਨਾ ਡਿੱਗੇ, ਤੁਹਾਡੀ ਸਮਝਦਾਰੀ ਦੇ ਅੰਦਰ ਗੱਲਬਾਤ ਹੋਵੇ, ਉਹਦਾ ਜਵਾਬ ਦਿਓ। ਤੇ ਜੇ ਜਵਾਬ ਦੇਣ ਦੀ ਔਕਾਤ, ਹੈਸੀਅਤ ਨਾ ਹੋਵੇ, ਸਮਝਦਾਰੀ ਜਾਂ ਗਿਆਨ ਨਾ ਹੋਵੇ, ਤੇ ਫਿਰ ਜ਼ਿਆਦਾ ਚੰਗਾ ਹੈ ਵੀ ਚੁੱਪ ਰਹੋ। ਇਹ ਜਵਾਬ ਨਹੀਂ ਹੁੰਦਾ ਵੀ ਦੂਜਾ ਕੋਈ ਗੱਲ ਕਰ ਰਿਹਾ ਹੈ ਤੇ ਤੁਸੀਂ ਥੋੜ੍ਹਾ ਜਿਹਾ ਅਮੀਰ ਹੋ ਜਾਂ ਪੜ੍ਹੇ ਲਿਖੇ ਹੋ ਤੇ ਦੂਜੇ ਦੀ ਬੇਇੱਜ਼ਤੀ ਕਰਕੇ ਉਹਨੂੰ ਚੁੱਪ ਕਰਾਓ। ਇਹ ਜਵਾਬ ਨਹੀਂ ਹੁੰਦਾ, ਇਹ ਬੇਵਕੂਫੀ ਹੁੰਦੀ ਹੈ। ਤੋ ਖੈਰ, ਇੱਕ ਨੁਕਤਾ ਇਹਦੇ ਨਾਲ ਲੱਗਦਾ ਮੈਂ ਹੋਰ ਬਿਆਨ ਕਰਾਂ, ਮੇਰੇ ਚੇਤੇ ਵਿੱਚ ਆਇਆ, ਉਹ ਇਹ ਹੈ ਵੀ ਭਾਵੇਂ ਤੁਹਾਡਾ ਖਾਸ ਤੋਂ ਖਾਸ ਮਿੱਤਰ ਹੋਵੇ, ਖਾਸਮ ਖਾਸ ਰਿਸ਼ਤੇਦਾਰ ਹੋਵੇ, ਅਗਰ ਉਹਦੇ ਘਰ ਦੇ ਅੰਦਰ ਕੋਈ ਪਾਰਟੀ ਹੈ, ਕਿਸੇ ਬੱਚੇ ਦੇ ਬਰਥਡੇ ਦੀ ਪਾਰਟੀ ਹੈ, ਕਿਸੇ ਧੀ ਪੁੱਤ ਦਾ ਵਿਆਹ ਹੈ, ਤੁਹਾਨੂੰ ਸੱਦਿਆ ਹੈ ਤੇ ਸਿਆਣੇ ਬਣ ਕੇ ਜਾਓ। ਜੇ ਨਹੀਂ ਸੱਦਿਆ ਤੇ ਬਿਨ ਬੁਲਾਏ ਮਹਿਮਾਨ ਬਣ ਕੇ ਉਹਨਾਂ ਦੇ ਘਰ ਵਿੱਚ ਨਾ ਜਾਓ। ਤੁਹਾਨੂੰ ਵੀ ਕੋਈ ਜਾਣਦਾ ਹੈ ਤੇ ਨਾਲ ਲੱਗਦਾ ਤੁਹਾਡਾ ਇੱਕ ਮਿੱਤਰ ਹੈ, ਉਹਨੂੰ ਵੀ ਕੋਈ ਜਾਣਦਾ ਹੈ। ਮਿੱਤਰ ਨੂੰ ਬੁਲਾਵਾ ਆਇਆ, ਇਨਵੀਟੇਸ਼ਨ ਆਈ ਹੈ, ਉਹ ਜਾ ਰਿਹਾ ਹੈ, ਉਹ ਮਿੱਤਰ ਕਹਿੰਦਾ ਹੈ, "ਤੂੰ ਮੇਰੇ ਨਾਲ ਚਾ।" ਬਿਲਕੁਲ ਨਾ ਜਾਓ, ਕਿਉਂਕਿ ਉਹ ਤੁਹਾਨੂੰ ਵੀ ਜਾਣਦਾ ਹੈ। ਜੇ ਤੁਹਾਨੂੰ ਇਨਵੀਟੇਸ਼ਨ ਦੇਣਾ ਹੁੰਦਾ ਤੇ ਦੇ ਸਕਦਾ ਸੀ। ਹੁਣ ਜਦੋਂ ਤੁਸੀਂ ਉਹਦੇ ਘਰ ਜਾਓਗੇ ਨਾ, ਅਗਲਾ ਇੰਨੀ ਗੱਲ ਤੇ ਕਹੇਗਾ, "ਉਹ ਮੈਂ ਭੁੱਲ ਗਿਆ, ਮੈਨੂੰ ਯਾਦ ਨਹੀਂ ਰਿਹਾ," ਪਰ ਉਹਦੇ 'ਚ ਬੇਇੱਜ਼ਤੀ ਤੁਹਾਡੀ ਹੈ। ਉਹਨੂੰ ਕਾਰਡ ਦੇਣਾ ਨਹੀਂ ਭੁੱਲਿਆ, ਮੈਨੂੰ ਕਾਰਡ ਦੇਣਾ ਕਿਉਂ ਭੁੱਲਿਆ? ਬਿਲਕੁਲ ਨਾ ਜਾਓ ਜਿਹੜਾ ਤੁਹਾਨੂੰ ਸੱਦੇ ਨਾ। ਇੱਕ ਨੁਕਤਾ ਹੋਰ ਨੋਟ ਕਰਿਓ, ਮਜਲਸ ਵਿੱਚ ਬਹਿ ਕੇ, ਸਭਾ ਵਿੱਚ ਬਹਿ ਕੇ, ਸੁਸਾਇਟੀ ਵਿੱਚ ਬਹਿ ਕੇ ਫੁਕਰੀਆਂ ਨਾ ਮਾਰਿਆ ਕਰੋ। ਜਿਹੜੀ ਫੁਕਰੀ ਮਾਰਨ ਦੀ ਆਦਤ ਹੈ ਨਾ, ਉਹ ਬੰਦੇ ਦਾ ਕੱਦ ਨੀਵਾਂ ਕਰ ਦਿੰਦੀ ਹੈ। ਜੇ ਤੁਹਾਡੀਆਂ ਫੁਕਰੀਆਂ ਦਾ ਅੱਗੋਂ ਕੋਈ ਹੁੰਗਾਰਾ ਨਹੀਂ ਨਾ ਦੇ ਰਿਹਾ, ਤੇ ਮਤ ਸੋਚੋ ਵੀ ਉਹ ਤੁਹਾਡੀਆਂ ਫੁਕਰੀਆਂ ਦੇ ਨਾਲ ਹਾਂ ਪ੍ਰਗਟਾ ਰਿਹਾ ਹੈ ਜਾਂ ਸਹਿਮਤੀ ਦੇ ਰਿਹਾ ਹੈ। ਨਹੀਂ, ਉਹ ਤੁਹਾਡੀਆਂ ਫੁਕਰੀਆਂ ਤੋਂ ਸਮਝ ਗਿਆ ਹੈ ਕਿ ਫੁਕਰਾ ਹੈ, ਸ਼ਦਾਈ ਹੈ, ਕਮਲਾ ਹੈ, ਇਹਦੀਆਂ ਫੁਕਰੀਆਂ ਦੇ ਨਾਲ ਮੈਂ ਕਿੱਥੇ ਮਗਜ਼ਮਾਰੀ ਕਰਾਂ, ਚੁੱਪ 'ਚ ਹੀ ਭਲਾ ਹੈ। ਤੋ ਕਿਧਰੇ ਵੀ ਬਹਿ ਕੇ ਫੁਕਰੀਆਂ ਨਾ ਮਾਰੋ। ਕਦੇ-ਕਦੇ ਮੈਂ ਲੋਕਾਂ ਨੂੰ ਵੇਖਿਆ ਹੈ ਵੀ ਉਹ ਐਸਪੀ, ਡੀਸੀ ਤੇ ਆਪਣੀ ਜੇਬ 'ਚ ਪਾ ਕੇ ਚੱਲਦੇ ਨੇ। ਉਹ ਫਲਾਣੇ ਨਾਲ ਵੀ ਮੇਰੀ ਜਾਣ ਪਛਾਣ, ਫਲਾਣੇ ਨਾਲ ਵੀ ਮੇਰੀ ਜਾਣ ਪਛਾਣ, ਮੈਂ ਫਲਾਣੇ ਕੋਲ ਗਿਆ, ਹੱਥ ਮਿਲਾਇਆ, ਇਹ ਕੀਤਾ, ਉਹ ਕੀਤਾ, ਬੜੀਆਂ ਛੱਡਣਗੇ। ਤੇ ਜਦੋਂ ਕਿਧਰੇ ਨੌਬਤ ਆ ਜਾਏ ਨਾ, ਜਾਣ ਪਛਾਣ ਉਹਨਾਂ ਦੀ ਜ਼ੀਰੋ ਤੇ ਖਲੋਤੀ ਮਿਲਦੀ ਹੈ। ਫੁਕਰੀਆਂ ਮਾਰਨ ਵੇਲੇ ਮੰਤਰੀ ਵਜ਼ੀਰ ਵੀ ਉਹਨਾਂ ਦੀਆਂ ਜੇਬਾਂ 'ਚ ਹੁੰਦੇ ਨੇ। ਇੱਕ ਨੁਕਤਾ ਹੋਰ ਨੋਟ ਕਰਿਓ, ਉਹ ਨੁਕਤਾ ਇਹ ਹੈ ਵੀ ਜਦੋਂ ਤੁਸੀਂ ਚੇਅਰ ਦੇ ਉੱਤੇ ਬੈਠੇ ਹੋਵੋ, 10, 15, 20 ਸੱਜਣ ਬੈਠੇ ਨੇ, ਤੁਸੀਂ ਲੱਤ ਦੇ ਉੱਤੇ ਲੱਤ ਧਰ ਕੇ ਬੈਠੇ ਹੋ, ਤੇ ਲੱਤ ਦੇ ਉੱਤੇ ਲੱਤ ਧਰ ਕੇ ਬਹਿਣ ਤੋਂ ਬਾਅਦ ਕਦੇ-ਕਦੇ ਵੇਖਿਆ ਹੈ ਵੀ ਇੱਕ ਬੰਦੇ ਦੀ ਆਦਤ ਹੁੰਦੀ, ਉਹ ਇਸ ਤਰ੍ਹਾਂ ਇਸ ਤਰ੍ਹਾਂ ਪੈਰ ਨੂੰ ਹਿਲਾਈ ਜਾਂਦੇ ਨੇ, ਲਗਾਤਾਰ ਪੈਰ ਹਿਲਾਈ ਜਾਂਦੇ ਨੇ। ਸਿਆਣਪ ਦੀ ਨਿਸ਼ਾਨੀ ਨਹੀਂ ਹੈ। ਸਿਆਣਿਆਂ ਲੋਕਾਂ ਵਿੱਚ ਬਹਿ ਕੇ, ਚੇਅਰ ਦੇ ਉੱਤੇ ਬਹਿ ਕੇ, ਗੋਡੇ ਦੇ ਉੱਤੇ ਦੂਜੀ ਲੱਤ ਰੱਖ ਕੇ ਉਹ ਲੱਤ ਨੂੰ ਏਦਾਂ ਹਿਲਾਉਂਦੇ ਨਾ ਰਿਹਾ ਕਰੋ। ਤੇ ਕਈ ਵਾਰੀ ਲੋਕ ਲੱਤਾਂ ਸਿੱਧੀਆਂ ਕਰ ਲੈਂਦੇ ਨੇ ਤੇ ਤਾਂ ਵੀ ਹਿਲਾਉਂਦੇ ਰਹਿਣਗੇ, ਏਦਾਂ ਲੱਤਾਂ ਹਿਲਾਉਂਦੇ ਰਹਿਣਗੇ। ਸਿਆਣਿਆਂ ਦੀ ਨਜ਼ਰ ਦੇ ਅੰਦਰ ਇਹ ਕਿਰਿਆ ਕਰਨੀ ਹੰਕਾਰ ਦੀ ਨਿਸ਼ਾਨੀ ਗਿਣੀ ਗਈ ਹੈ, ਫੁਕਰੇ ਲੋਕਾਂ ਦੀ ਨਿਸ਼ਾਨੀ ਗਿਣੀ ਗਈ ਹੈ। ਏਦਾਂ ਦਾ ਕੰਮ ਨਾ ਕਰੋ। ਜੇ ਚਾਰ ਸੱਜਣ ਬੈਠੇ ਹੋਣ ਤੇ ਵਿਚਕਾਰ ਪਿਆ ਹੋਵੇ ਟੇਬਲ, ਉਧਰ ਵੀ ਦੋ ਬੈਠੇ, ਇੱਧਰ ਵੀ ਬੈਠੇ, ਇੱਧਰ ਵੀ ਬੈਠੇ, ਇੱਧਰ ਵੀ ਚਾਰ ਬੰਦੇ ਬੈਠੇ ਨੇ, ਔਰ ਤੁਸੀਂ ਟੇਬਲ ਦੇ ਉੱਤੇ ਲੱਤਾਂ ਰੱਖ ਲੈਂਦੇ ਹੋ ਤੇ ਲੱਤਾਂ ਪਸਾਰ ਕੇ ਬਹਿ ਜਾਂਦੇ ਹੋ ਤੇ ਪੈਰਾਂ ਨੂੰ ਹਿਲਾਉਣਾ ਸ਼ੁਰੂ ਕਰ ਦਿੰਦੇ ਹੋ, ਇਹ ਵੀ ਬੇਵਕੂਫੀ ਦੀ, ਮਸਲਨ ਮਹਾ ਬੇਵਕੂਫੀ ਦੀ ਨਿਸ਼ਾਨੀ, ਇਹ ਵੀ ਨਾ ਕਰੋ। ਜੇ ਆਪਣੇ ਆਪ ਨੂੰ ਵੈਲਿਊਏਬਲ ਬਣਾਉਣਾ ਚਾਹੁੰਦੇ ਹੋ, ਕੀਮਤੀ ਬਣਾਉਣਾ ਚਾਹੁੰਦੇ ਹੋ, ਤੇ ਇਹਨਾਂ ਨੁਕਤਿਆਂ ਵੱਲ ਖਾਸ ਧਿਆਨ ਦੇਣ ਦੀ ਲੋੜ ਹੈ। ਔਰ ਮੈਂ ਉਮੀਦ ਕਰਦਾ ਵੀ ਜ਼ਰੂਰ ਅਪਲਾਈ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।